ਆਇਆ। Tum Sharnayee Aaeya Thakur Tum ਸਰਣਾਈ ਆਇਆ। Waheguru Tum ਸਰਣਾਈ ਆਇਆ ਠਾਕੁਰ ਤੁਮ ਸਰਣਾਈ ਆਇਆ। ਅਨਬੋਲਤ ਮੇਰੀ ਬਿਰਥਾ ਜਾਨੀ, ਅਨਬੋਲਤ
ਮੇਰੀ ਬਿਰਥਾ ਜਾਨੀ।
ਵਾਹਿਗੁਰੂ ਜੀ ਅਨਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ। ਵਾਹਿਗੁਰੂ ਆਪਣਾ ਨਾਮ ਜਪਾਇਆ। ਦੁਖ ਨਾਠੇ ਸੁਖ ਆਏ ਸਮਾਏ,
ਨਾਠੇ ਸੁਖ ਸਹਿਜ ਸਮਾਏ।
ਦੁਖ ਨਾਠੇ ਸੁਖ ਸਹਿਜ ਸਮਾਏ। ਵਾਹਿਗੁਰੂ ਜੀ ਦੁਖ ਨਾਠੇ ਸੁਖ
ਸਹਿਜ ਸਮਾਏ।
ਆਨੰਦ ਆਨੰਦ ਗੁਣ ਗਾਇਆ Thakur Tum Sharnayee Aaeya। Tum ਸਰਣਾਈ ਆਇਆ ਠਾਕੁਰ ਤੁਮ ਸਰਣਾਈ ਆਇਆ। Tum ਸਰਣਾਈ ਆਇਆ ਠਾਕੁਰ ਤੁਮ ਸਰਣਾਈ ਆਇਆ। ਬਾਹ ਪਕੜ ਕੱਢ ਲੀਨੇ ਆਪਣੇ,
ਬਾਹ ਪਕੜ ਕੱਢ ਲੀਨੇ ਆਪਣੇ।
ਵਾਹਿਗੁਰੂ ਜੀ ਬਾਹ ਪਕੜ ਕੱਢ ਲੀਨੇ ਆਪਣੇ, ਗ੍ਰਹਿ ਅੰਧਕੂਪ ਤੇ ਮਾਇਆ।
ਗ੍ਰਹਿ ਅੰਧਕੂਪ ਤੇ ਮਾਇਆ। ਕਉ ਨਾਨਕ ਗੁਰ ਬੰਧਨ ਕਾਟੇ,
ਨਾਨਕ ਗੁਰ ਬੰਧਨ ਕਾਟੇ।
ਕਾਟੇ। ਕਉ ਨਾਨਕ ਗੁਰ ਬੰਧਨ ਕਾਟੇ, ਬਿਸਰਤ ਆਨ ਮਿਲਾਇਆ। Thakur Tum Sharnayee Aaeya, Tum ਸਰਣਾਈ ਆਇਆ। Thakur Tum Sharnayee Aaeya। ਉਤਰ ਗਇਓ ਮੇਰੇ ਮਨ ਕਾ ਸੰਸਾਰ,
ਗਇਓ ਮੇਰੇ ਮਨ ਕਾ ਸੰਸਾਰ।
ਜੀ ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। Thakur Tum Sharnayee Aaeya, Tum ਸਰਣਾਈ ਆਇਆ। Thakur Tum Sharnayee Aaeya। Waheguru Tum ਸਰਣਾਈ ਆਇਆ। Thakur Tum Sharnayee Aaeya। Waheguru. ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਆਓ ਹੁਣ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਹਾਂ, ਉਹਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ, ਉਹਨਾਂ ਦੇ ਹਿਰਦੇ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਸਰਵਣ ਕਰੋ ਤੇ ਸ਼ਬਦ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸਾਹਿਬ ਜੀ ਕਹਿੰਦੇ ਹਨ, ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਓ। ਬੜਾ ਵੱਡਮੁੱਲਾ ਜੀਵਨ ਹੈ ਇਹ ਜੋ ਮਿਲਿਆ ਹੈ, ਇਸ ਵਿੱਚ ਕੇਵਲ ਤੇ ਕੇਵਲ ਪ੍ਰਭੂ ਦੇ ਗੁਣ ਗਾਉਣੇ ਹਨ, ਪਰਮੇਸ਼ਰ ਦੇ ਗੁਣ ਗਾਉਣੇ ਹਨ। ਆਓ ਸਾਰੀਆਂ ਸੰਗਤਾਂ ਮਿਲ ਕਰਕੇ ਹਾਜ਼ਰੀ ਲਗਵਾਇਓ ਜੀ।